ਪੰਜਾਬੀ Culture and Welfare Society registered Mohali ਵੱਲੋਂ ਪਹਿਲਾਂ ਵੀ 25 ਸਾਲਾਂ ਤੋਂ ਲਾਉਂਦੇ ਆ ਰਹੇ ਕੈਂਪ। ਇਹ ਅੱਜ ਸਾਡੇ ਸਵਰਗੀ ਸਰਦਾਰ ਸ਼ੇਰ ਸਿੰਘ ਸਿੱਧੂ, ਉਹਨਾਂ ਦੀ ਯਾਦ 'ਚ ਪਹਿਲਾ ਖੂਨ ਲਾਇਆ ਜਾਂਦੇ ਆ। ਜਿੱਦਾਂ ਹੁਣ ਬਲੱਡ ਡੋਨੇਸ਼ਨ ਕੈਂਪ ਹੈ, ਮੈਡੀਕਲ ਕੈਂਪ ਹੈਗਾ, ਗਰੀਬ ਲੜਕੀਆਂ ਦੇ ਵਿਆਹ ਹੈਗੇ ਆ, ਤੀਆਂ ਦਾ ਮੇਲਾ ਹੈਗਾ ਜਾਂ ਡਾਕਟਰ MS Randhawa ਦਾ ਵੀ ਮੇਲਾ ਕਰਵਾਇਆ ਜਾਂਦਾ। ਸਾਡੇ ਸੈਕਟਰ 32 ਹਸਪੀਟਲ ਦੀ ਟੀਮ ਹੈ, ਇੱਕ ਰੋਟਰੀ ਕਲੱਬ 37 ਸੈਕਟਰ ਦੀ ਟੀਮ ਹੈਗੀ, ਦੋ ਟੀਮਾਂ ਹੈਗੀਆਂ। ਸਾਡਾ ਤਕਰੀਬਨ ਕੋਈ 300 ਯੂਨਿਟ ਦਾ ਟੀਚਾ ਹੈਗਾ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ, ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਅੱਜ ਇਹ ਪਹਿਲਾ ਕੈਂਪ ਲਾਇਆ ਗਿਆ ਹੈ, Jaswinder PCS ਰਹੇ ਨੇ ਸੰਧੂ ਸਾਹਿਬ, ਸਿੱਧੂ ਸਾਹਿਬ, ਉਹਨਾਂ ਵਾਸਤੇ। ਤੇ ਗੋਸਾ ਸਾਹਿਬ ਦੀ ਟੀਮ ਹਮੇਸ਼ਾ ਹੀ ਉਪਰਾਲਾ ਕਰਦੀ ਹੈ ਸਮਾਜਿਕ ਕੰਮ ਕਰਨ ਦੇ, ਤੇ ਮੈਂ ਇਹਨਾਂ ਦੇ ਇਸ ਗੱਲੋਂ ਬੜੀ ਤਾਰੀਫ ਕਰਦਾ ਕਿ ਹਰ ਸਾਲ ਹੀ ਕੁਛ ਨਾ ਕੁਛ ਕੈਂਪ ਲਾ ਕੇ, ਮੈਡੀਕਲ ਕੈਂਪ, ਬਲੱਡ ਕੈਂਪ ਦੀ ਲੋਕਾਂ ਦੀ ਸਹਾਇਤਾ ਲਈ ਹਮੇਸ਼ਾ ਹਾਜ਼ਰ ਰਹਿੰਦੇ ਨੇ।
ਪੰਜਾਬੀ Culture and Welfare Society registered Mohali ਵੱਲੋਂ ਪਹਿਲਾਂ ਵੀ 25 ਸਾਲਾਂ ਤੋਂ ਲਾਉਂਦੇ ਆ ਰਹੇ ਕੈਂਪ। ਇਹ ਅੱਜ ਸਾਡੇ ਸਵਰਗੀ ਸਰਦਾਰ ਸ਼ੇਰ ਸਿੰਘ ਸਿੱਧੂ, ਉਹਨਾਂ ਦੀ ਯਾਦ 'ਚ ਪਹਿਲਾ ਖੂਨਦਾਨ ਕੈਂਪ ਲਾਇਆ।
ਸਰ, ਤੁਹਾਡੇ ਸੰਸਥਾ ਵੱਲੋਂ ਹੋਰ ਵੀ ਮਤਲਬ ਪ੍ਰੋਗਰਾਮ ਕਰਾਏ ਜਾਂਦੇ ਆ ਜਿਹੜੇ ਸਮਾਜ ਸੇਵਾ ਦੇ?
ਹਾਂ, ਬਿਲਕੁਲ ਕਰਾਏ ਜਾਂਦੇ ਆ। ਜਿੱਦਾਂ ਹੁਣ ਬਲੱਡ ਡੋਨੇਸ਼ਨ ਕੈਂਪ ਹੈ, ਮੈਡੀਕਲ ਕੈਂਪ ਹੈਗਾ, ਗਰੀਬ ਲੜਕੀਆਂ ਦੇ ਵਿਆਹ ਹੈਗੇ ਆ, ਤੀਆਂ ਦਾ ਮੇਲਾ ਹੈਗਾ ਜਾਂ ਡਾਕਟਰ MS Randhawa ਦਾ ਵੀ ਮੇਲਾ ਕਰਵਾਇਆ ਜਾਂਦਾ ਸਾਡੀ ਸੰਸਥਾ ਵੱਲੋਂ। ਇੱਦਾਂ ਦੇ ਕਈ ਤਰ੍ਹਾਂ ਦੇ ਸਾਲ 'ਚ ਪ੍ਰੋਗਰਾਮ ਕਰਾਏ ਜਾਂਦੇ ਆ।
ਤੇ ਅੱਜ ਜਿਹੜਾ ਹੈ, ਕਿੱਥੋਂ ਦੀ ਟੀਮ ਆਈ ਹੈ ਸਰ?
ਇਹ ਇੱਕ ਤਾਂ ਸੈਕਟਰ 32 ਹਸਪੀਟਲ ਦੀ ਟੀਮ ਹੈ, ਇੱਕ ਰੋਟਰੀ ਕਲੱਬ 37 ਸੈਕਟਰ ਦੀ ਟੀਮ ਹੈਗੀ, ਦੋ ਟੀਮਾਂ ਹੈਗੀਆਂ। ਸਾਡਾ ਤਕਰੀਬਨ ਕੋਈ 300 ਯੂਨਿਟ ਦਾ ਟੀਚਾ ਹੈਗਾ। ਹੁਣ ਤੱਕ ਤਕਰੀਬਨ 100 ਯੂਨਿਟ ਹੋ ਚੁੱਕੇ ਆ, ਤਾਂ ਹਜੇ ਦੇਖੋ 12 ਕੁ ਵਜੇ ਆ, 2-2:30 ਵਜੇ ਤੱਕ ਚੱਲਣਾ। ਉਮੀਦ ਹੈ ਕਿ 300 ਦਾ ਟੀਚਾ ਪਾਰ ਕਰ ਲਾਂਗੇ।
ਸਰ, ਖੂਨਦਾਨ ਇੱਕ ਮਹਾਦਾਨ ਕਿਹਾ ਜਾਂਦਾ, ਖੂਨਦਾਨ ਕਿਸੇ ਦੀ ਜ਼ਿੰਦਗੀ ਬਚਾਈ ਜਾ ਸਕਦੀ ਹੈ। ਕੀ ਤੁਸੀਂ ਲੋਕਾਂ ਨੂੰ ਕਹਿਣਾ ਚਾਹੋਗੇ ਕਿ ਇਹਦੇ ਪ੍ਰਤੀ ਆਉਣ ਤੇ ਆਪਣਾ ਮਤਲਬ ਸਹਿਯੋਗ ਦੇਣ?
ਹਾਂ, ਬਿਲਕੁਲ, ਖੂਨਦਾਨ ਮਹਾਦਾਨ। ਤਾਂ ਇਹ ਹਰੇਕ 18 ਸਾਲ ਦੇ ਬੱਚੇ ਤੋਂ ਲੈ ਕੇ 50 ਸਾਲ ਦੇ ਬੰਦੇ ਤੱਕ, ਚਾਹੇ ਲੇਡੀਜ਼ ਹੈ ਚਾਹੇ ਜੈਂਟਸ ਹੈ, ਉਹਨਾਂ ਨੂੰ ਖੂਨਦਾਨ ਕਰਨਾ ਚਾਹੀਦਾ। ਇਹ ਕਦੇ ਇਹ ਵੀ ਹੋ ਸਕਦਾ ਕਿ ਕਦੇ ਆਪਣੇ ਤੇ ਭੀੜ ਪਵੇ ਤਾਂ ਆਪਾਂ ਨੂੰ ਵੀ ਖੂਨ ਦੀ ਲੋੜ ਪਵੇ, ਤਾਂ ਆਪਾਂ ਖੂਨਦਾਨ ਕਰਦੇ ਰਵਾਂਗੇ ਤਾਂ ਆਪਣਾ ਨੇਚਰ ਠੀਕ ਰਹੇਗਾ।
ਸਰ, ਹਜੇ ਵੀ ਲੋਕਾਂ 'ਚ, ਮਤਲਬ ਹੁਣ ਇਸ ਟਾਈਮ ਵੀ ਲੋਕਾਂ 'ਚ ਇਹ ਡਰ ਹੈ ਕਿ ਖੂਨ ਦੇਵਾਂਗੇ ਤੇ ਇਹ ਹੋ ਜਾਏਗਾ, ਉਹ ਹੋ ਜਾਏਗਾ, ਜਦਕਿ ਖੂਨ ਦੇਣ ਨਾਲ ਵਧੀਆ ਖੂਨ ਨਵਾਂ ਬਣਦਾ ਹੈ ਤੇ ਵਧੀਆ ਗੱਲ ਹੁੰਦੀ ਹੈ।
ਹਾਂ, ਬਿਲਕੁਲ, ਇਹ ਲੋਕਾਂ 'ਚ ਡਰ ਦਾ ਮਨ ਹੈਗਾ, ਭੈ ਹੈਗਾ, ਲੇਕਿਨ ਉਹ ਮੈਨੂੰ ਨਹੀਂ ਲੱਗਦਾ ਕਿ ਹੋਣਾ ਚਾਹੀਦਾ ਕਿ ਖੂਨ ਜਿਹੜਾ ਹੈਗਾ ਸਰਕੂਲੇਸ਼ਨ ਹੁੰਦੀ ਰਹਿੰਦੀ, ਪੁਰਾਣਾ ਖੂਨ ਨਿਕਲ ਜਾਂਦਾ ਤਾਂ ਨਵਾਂ ਖੂਨ ਬਣ ਜਾਂਦਾ। ਇਹ ਕੋਈ ਇੰਨਾ ਇਹ ਨਹੀਂ ਹੈ ਕਿ 2 ਮਹੀਨੇ ਬਾਅਦ ਬਣਨਾ, 3 ਮਹੀਨੇ ਬਾਅਦ ਬਣਨਾ, ਇਹ 2 ਦਿਨਾਂ 'ਚ ਹੀ ਬਣ ਜਾਂਦਾ ਨਵਾਂ ਖੂਨ ਦੁਬਾਰਾ। ਇਹ ਖੂਨਦਾਨ ਦੇਣਾ ਚਾਹੀਦਾ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।